10 ਫੁੱਟ ਹੋਇਆ ਪਿਆ ਤੇ ਡਿੱਪ ਸੱਟ ਕੇ ਦੇਖੀ ਆ। ਆ ਨਾਲ ਬੰਨ ਦੇ ਜਮਾਂ ਹੀ ਖਾਰ ਆ ਗਈ, ਦਿਖਾ ਦੇ। ਆ ਜਮਾਂ ਹੀ ਬੰਨ ਦੇ ਨਾਲ ਖਾਰ ਪਹੁੰਚ ਚੁੱਕੀ ਆ, ਦੱਸ ਦੇ।
ਖਾਰ ਜਮਾਂ ਹੀ ਪਈ ਆ, ਜਮਾਂ ਹੀ ਪਤਾ ਹੀ ਨਹੀਂ ਲੱਗਦਾ।
ਵੀਰੇ ਸਾਈਡ ਤੇ ਹੋਈ।
ਮੈਂ ਪਰਾਂ ਚੱਲਿਆ।
20 ਫੁੱਟ ਵੀ ਹੈ ਨਹੀਂ ਜੀ ਜਗ੍ਹਾ, 20 ਫੁੱਟ ਵੀ ਹੈ ਨਹੀਂ।
ਹੈ?
20 ਫੁੱਟ ਵੀ ਹੈ ਨਹੀਂ
ਜਗ੍ਹਾ। ਨਾਲ ਆ ਗਈ ਜੀ।
ਹਾਂ।
ਆ ਦੇਖ ਲਓ, 10 ਫੁੱਟ ਦੇ 10-12 ਫੁੱਟ ਰਹਿ ਗਿਆ ਕਿਨਾਰਾ।
10-12 ਫੁੱਟ,
ਵੀਰੇ, ਇਲਾਕਾ ਨਿਵਾਸੀ ਵੱਧ ਤੋਂ ਵੱਧ ਪਹੁੰਚੋ ਰਾਤ ਨੂੰ ਸੇਵਾ ਤੇ। ਨੇੜੇ ਵਾਲੇ ਤਾਂ ਪਹੁੰਚ ਜਾਓ ਵੀਰੇ, ਘਰਾਂ 'ਚ ਬੈਠੇ ਕੀ ਕਰਦੇ ਹੋ ਯਾਰ? ਸਮਝ ਨਹੀਂ ਲੱਗਦੀ ਤੁਹਾਡੇ।
ਚਲੋ ਸੱਟ ਲਈਏ ਫਿਰ ਵੀਰੇ, ਤਾਰਾਂ ਪੈ ਗਈਆਂ।
ਪਾਨੇ ਪਾਨੇ ਮੁੰਡਾ ਲੱਗਿਆ ਆਪਾਂ।
ਸੱਟ ਗਈ।
ਲੈ ਭਾਈ ਟੋਟੇ ਦੇ ਮੈਨੂੰ ਪਾਈਏ ਬੰਨਾ ਦੇ ਨਾਲੇ।
ਤੂੰ ਪਿੱਛੇ ਰਹਿ ਕੇ ਨਾਲ ਡੰਡੇ ਤੂੰ ਚੱਕ।
ਵੀਰੇ, ਰਾਤ ਜਾਣਾ ਨਾ ਯਾਰ।
ਵੀਰੇ, ਇੱਥੇ ਹੀ ਤਰੇੜ ਆ ਜਿੱਥੇ
ਇੱਥੇ ਫੁੱਟ 2 ਫੁੱਟ ਤੋਂ ਤਰੇੜ ਆ।
ਦੁਨੀਆ ਦੇਖੀ ਜਿਹੜਾ ਬਹਿਣਾ ਹੋਣਾ।
ਵਿਚਾਲੇ ਟੋਟੇ ਬੰਦ ਵੀਰੇ, ਵਿਚਾਲੇ।
ਫੇਰ ਕੋਈ ਗੱਲ ਨਹੀਂ।
ਇੱਕ ਸਾਲ ਕੱਢਿਆ ਹੀ ਸੀਗਾ, ਉੱਥੇ ਤੋਂ ਫੇਰੀ ਦੀ ਮਸ਼ੀਨ ਐਨ ਸੈੱਟ ਹੋ ਗਿਆ। ਹਾਂ। ਜਦੋਂ ਹਟਦਾ ਨਹੀਂ ਤਾਂ ਢਾਹ ਲਾਉਣ ਦੇ ਬਾਰ ਬਾਰ ਉੱਥੇ ਹੀ ਲੱਗੀ ਜਾਂਦੀ ਸੀ, ਫਿਰ ਤਾਂ ਕੱਢਿਆ ਉੱਥੇ।
ਇਹ ਆਪਣੀ ਮਰਜ਼ੀ ਕਰਦਾ ਤਾਂ ਇਹ।
ਹਾਂਜੀ।
ਮਰਜ਼ੀ ਕਰਦਾ।
ਵੀਰੇ, ਲੋਕ ਵੀ ਰੱਬ ਨੂੰ ਟੱਬ ਦੱਸਦੇ ਆ।
ਮੈਂ ਰੋਟੀ ਖਾਧੀ। ਲੈ, ਇੱਥੇ ਸੱਟ ਵੀਰੇ, ਤੁਹਾਡੀ ਪਹਿਲਾਂ ਹੀ ਬੱਸ। ਗੱਡੀ ਤਾਂ ਉਂਝ ਨਾ ਜੜਕੜਾ ਦੀ ਪੰਪ ਦੇ ਦੇ ਕੇ।
ਇੰਜਣ ਤਾਂ ਹੋਇਆ ਵਾ, ਦੋ ਤਿੰਨ ਬੰਦਾ ਰਿੰਗ ਪੈ ਗਈ ਉਹਦੇ। ਤੂੰ ਬੜਾ ਪਿੱਛੇ ਨੂੰ ਆਇਆ ਪੁੱਤ, ਪਿੱਛੇ ਨੂੰ ਆਇਆ, ਪਿੱਛੇ ਗਿਰ ਨਹੀਂ।
ਜੇ ਰਹਿਣ 10 ਕੁ ਵਜੇ ਆਉਂਦੇ ਨੇ। ਠੀਕ ਹੈ ਜੀ, ਠੀਕ ਆ, ਠੀਕ ਆ। ਹਾਂਜੀ ਵੀਰੇ।